ਸੁਨੇਹਾ ਤੁਹਾਨੂੰ ਕਿਵੇਂ ਲੱਗੀ?
ਫਿਲਮ ਤਾਂ ਮੈਂ ਇੱਕ ਵਾਰੀ ਪਹਿਲਾਂ ਪ੍ਰੀਮੀਅਰ ਵੀ ਦੇਖਿਆ ਫਿਲਮ ਦਾ।
ਅੱਛਾ ਜੀ।
ਅੱਜ ਦੁਬਾਰੇ ਬਠਿੰਡੇ ਦੇਖੀ ਆ, ਬਠਿੰਡੇ ਮੇਰੇ ਪਿੰਡ ਤੋਂ ਤੇ ਜਿੰਨੇ ਸਾਡੇ ਕੁ ਸੱਜਣ ਬੇਲੀ ਆ।
ਮੇਰਾ ਕਹਿੰਦਾ ਹੁਣ ਤੁਸੀਂ ਟਰਾਲੀਆਂ ਭਰ ਕੇ ਇੰਨੇ ਬਹੁਤ ਨਾਲ ਸਾਥੀ ਲੈ ਕੇ।
ਹਾਂ, ਕਾਫੀ ਪਰਿਵਾਰ ਆਏ ਨੇ ਹਨਾ।
ਹਾਂਜੀ।
ਨਾਲ ਬੀਬੀਆਂ ਆਈਆਂ ਨੇ, ਨਾਲ ਉਹਨਾਂ ਦੇ ਜਵਾਕ ਆਏ ਆ। ਤਾਂ ਸਮਝਣ ਦੀ ਲੋੜ ਆ ਨਾ। ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਫਿਲਮ ਹੈ ਜਿਹੜੀ, ਇਹ ਸਾਡੇ ਜਿਹੜੇ ਰਿਸ਼ਤੇ ਨੇ, ਸਾਡੇ ਪਰਿਵਾਰ ਜਿਹੜੇ ਖੇਰੂ ਖੇਰੂ ਹੋ ਰਹੇ ਆ, ਅਸੀਂ ਭੱਜ ਦੌੜ ਦੀ ਜ਼ਿੰਦਗੀ 'ਚ ਇੰਨਾ ਅੱਗੇ ਲੰਘ ਗਏ ਆ, ਰਿਸ਼ਤੇ ਬਹੁਤ ਪਿੱਛੇ ਰਹਿ ਗਏ ਆ। ਰਿਸ਼ਤਿਆਂ ਨੂੰ ਕਿਵੇਂ ਅਸੀਂ ਨਿਭਾਉਣਾ, ਕਿਵੇਂ ਉਹਨਾਂ ਰਿਸ਼ਤਿਆਂ 'ਚ ਅਪਣੱਤ ਭਰਨੀ ਆ, ਪਿਆਰ ਭਰਨਾ, ਇਹ ਉਹ ਫਿਲਮ ਦਿਖਾਉਂਦੀ ਆ, ਸਾਰਾ ਕੁਝ ਸਿਖਾਉਂਦੀ ਆ। ਤੜਕ ਫੜਕ ਦੀ ਜ਼ਿੰਦਗੀ ਜਿਹੜੀ ਤੇਜ਼ੀ ਦੀ ਜ਼ਿੰਦਗੀ ਆ, ਆਮ ਤੌਰ ਤੇ ਅਜਿਹੀਆਂ ਫਿਲਮਾਂ ਘੱਟ ਪਸੰਦ ਕਰਦੇ ਆ ਲੋਕ। ਲੋਕ ਦੌੜ ਬਹੁਤ ਚ ਲੱਗੇ ਆ ਹਨਾ, ਤੇਜ਼ੀ ਬਹੁਤ ਆ, ਪਰ ਇਹ ਫਿਲਮ ਠਹਿਰਾ ਲਿਆਉਂਦੀ ਹੈ, ਫਿਲਮ ਬਹੁਤ ਕੁਝ ਸਿਖਾਉਂਦੀ ਆ। ਤਾਂ ਅੱਜ ਅਸੀਂ ਸਾਰਾ ਮੇਰਾ ਨਗਰ ਵੀ ਆਇਆ, ਹੋਰ ਵੀ ਆਲੇ ਦੁਆਲੇ ਜਿੰਨੇ ਸਾਡੇ ਯਾਰ ਮਿੱਤਰ ਆ ਉਹ ਆਏ ਆ, ਪਰਿਵਾਰ ਆਇਆ, ਜਵਾਕਾਂ ਸਮੇਤ ਆਏ ਆ।
ਹਾਂਜੀ।
ਬਾਕੀ ਚਲੋ ਮੈਂ ਤਾਂ ਫਿਲਮ ਬਾਰੇ ਕਾਫੀ ਕੁਝ ਬੋਲ ਚੁੱਕਿਆ। ਫਿਰ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਪਰਿਵਾਰਾਂ ਸਮੇਤ ਇਹ ਫਿਲਮ ਦੇਖੋ, ਤੁਹਾਨੂੰ ਆਪਣਿਆਂ ਨਾਲ ਜੋੜੂਗੀ ਇਹ ਫਿਲਮ।
ਬਿਲਕੁਲ।
ਤੁਹਾਨੂੰ ਅਹਿਸਾਸ ਹੋਊਗਾ ਵੀ ਜ਼ਿੰਦਗੀ 'ਚ ਅਸੀਂ ਕੀ ਗਮਾ ਰਹੇ ਹਾਂ ਤੇ ਕੀ ਅਸੀਂ ਖੱਟ ਰਹੇ ਹਾਂ। ਤਾਂ ਬਾਕੀ ਆ ਆਲੇ ਦੁਆਲੇ ਜਿੰਨੇ ਦੇਖ ਕੇ ਇਹਨਾਂ ਨੂੰ ਪੁੱਛੋ, ਮੈਂ ਤਾਂ ਬਹੁਤ ਵਾਰੀ ਦੱਸ ਚੁੱਕਿਆ ਇਹ ਗੱਲ।
ਕਿਉਂ, ਬਾਈ ਜੀ, ਕਿੱਦਾਂ ਲੱਗੀ ਫਿਲਮ ਤੁਹਾਨੂੰ?
ਬਹੁਤ ਵਧੀਆ ਬਾਈ, ਪਰਿਵਾਰਕ ਮੇਲ ਜੋਲ ਬਾਰੇ ਦੱਸਦੀ ਹੈ।
ਜਿਹੜੇ ਮਸਲੇ ਬਾਈ ਲੱਖਾ ਸਿਧਾਣਾ ਉਠਾਉਂਦੇ ਨੇ, ਚਾਹੇ ਉਹ ਪ੍ਰਵਾਸ ਦਾ ਹੋਵੇ, ਚਾਹੇ ਜਾਂ ਹੋਰ ਵੀ ਕਿੰਨੇ ਉਹਦੇ ਵਿੱਚ ਹੈਗੇ ਮੁੱਦੇ, ਕਿਤੇ ਨਾ ਕਿਤੇ ਨੇੜੇ ਤੇੜੇ ਹੈਗੇ
ਬਿਲਕੁਲ, ਸਾਰੇ ਮੁੱਦਿਆਂ ਤੇ ਨੇੜੇ ਤੇੜੇ ਢੁਕਦੀ ਹੈ, ਪੂਰੀ ਢੁਕਦੀ ਹੈ ਜੀ, ਨੇੜੇ ਤੇੜੇ ਕੀ, ਪੂਰੀ ਢੁਕਦੀ ਹੈ। ਸਭ ਨੂੰ ਪਤਾ ਲੱਗਦਾ ਸਮੇਂ-ਸਮੇਂ ਮੁਤਾਬਕ ਕਿਸ ਤਰ੍ਹਾਂ ਸਾਡੇ ਰਿਸ਼ਤੇ ਕਿਹੋ ਜਿਹੇ ਆ, ਮਾਂ ਪਿਓ, ਧੀ ਪੁੱਤ, ਸਾਰੇ ਰਿਸ਼ਤਿਆਂ ਨੂੰ ਕਾਇਮ ਕਰਦੀ ਹੈ।
ਅਰਦਾਸ ਦੀ ਤਾਕਤ ਵੀ ਦਿਖਾਈ ਗਈ ਹੈ।
ਬਿਲਕੁਲ, ਬਿਲਕੁਲ ਤਾਕਤ।
ਕਿਉਂ ਬਾਬਾ ਜੀ, ਕਿਵੇਂ ਲੱਗੀ ਜੀ ਤੁਸੀਂ ਫਿਲਮ?
ਵਾਹਿ ਖਾਲਸਾ, ਵਾਹਿ ਫਤਿਹ।
ਤੁਸੀਂ ਫਿਲਮ ਦੇਖ ਕੇ ਆਏ, ਕਿਵੇਂ ਲੱਗੀ?
ਹਾਂ, ਬਹੁਤ ਵਧੀਆ, ਚੜ੍ਹਦੀ ਕਲਾ ਬਾਬਾ ਜੀ, ਕਿਰਪਾ ਹੋਈ ਹੈ, ਸਾਰੇ ਧਰਮਾਂ ਨੂੰ ਜੋੜਦੀ ਹੈ। ਹਾਂ, ਆਪਸੀ ਪਿਆਰ ਕਰਨਾ ਸਿਖਾਉਂਦੀ ਹੈ। ਹਾਂ, ਬੜੀ ਚੜ੍ਹਦੀ ਕਲਾ।
ਹਰ ਇੱਕ ਨੂੰ ਦੇਖਣੀ ਚਾਹੀਦੀ ਹੈ।
ਹਾਂਜੀ ਹਾਂ, ਸਭ ਨੂੰ ਦੇਖਣੀ ਚਾਹੀਦੀ ਹੈ।
ਠੀਕ ਹੈ ਜੀ।
ਵਾਹਿ ਖਾਲਸਾ, ਵਾਹਿ ਫਤਿਹ।
ਹਾਂਜੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦਾ ਬੁਲੰਦ ਨਾਅਰਾ ਜੀ। ਸਭ ਤੋਂ ਪਹਿਲਾਂ ਤਾਂ ਜੈਕਾਰੇ ਨਾਲ ਹੀ ਸਾਰਾ ਸ਼ੁਰੂ ਕੀਤਾ ਜਾਂਦਾ।
ਹਾਂਜੀ।
ਜਿਵੇਂ ਕਿ ਆਪਣਾ ਸਾਡੇ ਸਤਿਕਾਰਯੋਗ ਵੱਡਾ ਵੀਰ ਲੱਖਾ ਸਿਧਾਣਾ ਜੀ ਨੇ ਇੱਕ ਸੁਨੇਹਾ ਦਿੱਤਾ ਤਾਂ ਸਾਰੇ ਵੀਰ ਇੱਥੇ ਇਕੱਠੇ ਹੋਏ, ਭੈਣ ਭਰਾ, ਮਿੱਤਰ, ਦੋਸਤ, ਸਾਰਾ ਪਰਿਵਾਰ ਲੈ ਕੇ ਅਸੀਂ ਆਪਾਂ ਅੱਜ ਇੱਥੇ ਇਹ ਫਿਲਮ ਦੇਖੀ। ਹਾਂਜੀ। ਬੜਾ ਆਨੰਦ ਆਇਆ ਜੀ ਅੱਜ ਫਿਲਮ ਦੇਖਣ ਦਾ।
ਹਾਂਜੀ।
ਤੇ ਇਸ ਫਿਲਮ ਤੋਂ ਕੁਝ ਸਿੱਖਣ ਨੂੰ ਮਿਲਿਆ ਵੀ ਜਿਹੜੇ ਵੱਡੇ ਪਰਿਵਾਰ ਨੇ ਖੇਰੂ ਖੇਰੂ ਹੋ ਰਹੇ ਨੇ, ਉਹਨਾਂ ਨੂੰ ਜੋੜਨ ਦੇ ਲਈ ਇਸ ਫਿਲਮ ਨੂੰ ਦੇਖਿਆ ਜਾਵੇ ਤਾਂ ਬੜਾ ਵਧੀਆ ਸਿੱਖਿਆ ਜਾ ਸਕਦਾ।